ਖਾਲਿਸਤਾਨਸ ਮਾਰਕੀ ਇਹ ਜੋ ਪੰਜਾਬ ਦੇ ਵਿੱਚ ਸ਼ਰਾਰਤੀ ਅਨਸ਼ਵਾ ਇਹ ਮਿਲੀ ਭਗਤਵਾ ਉਹਨਾਂ ਦੇ ਜੋ ਸੰਬੰਧੀ ਹੈ ਮਾਹੌਲ ਖਰਾਬ ਕਰਨਾ ਚਾਹੁੰਦੇ ਹੈ ਪੰਜਾਬ ਦਾ ਇਹ ਘਟੀਆ ਸੋਚ ਹੈ ਇਦਾਂ ਦੀ ਸੋਚ ਨਹੀਂ ਕਰਨੀ ਚਾਹੀਦੀ ਪਿੰਡਾਂ ਦੇ ਵਿੱਚ ਇਹਤ ਨਹੀਂ ਕਰਨੀ ਚਾਹੀਦੀ ਇਹਨਾਂ ਦੀ ਅਸੀਂ ਸ਼ਬਦ ਨਿੰਦਿਆ ਦੇ ਵਿੱਚ ਨੁਕੇਦੀ ਕਰਦੇ ਆ ਗੁਰੂ ਘਰ ਦੇ ਪ੍ਰਧਾਨ ਦੋਏ ਖੜੇ ਆ ਪਿੰਡ ਦਾ ਸਾਰਾ ਮਾਹੌਲ ਖਰਾਬ ਹੁੰਦਾ ਇਸ ਕਰਕੇ ਪੁਲਸ ਨੂੰ ਵੀ ਸੂਚਨਾ ਕਰ ਦਿੱਤੀ ਹੈ ਇਸ ਕਰਕੇ ਇਹ ਸ਼ਰਾਰਤੀ ਅਨਸਰ ਨੂੰ ਪੁਲਿਸ ਨੂੰ ਨੱਥ ਪਾਣੀ ਚਾਹੀਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਹੈ ਇਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਜਿਹੜੇ ਸ਼ਰਾਰਤ ਕਰ ਰਿਹਾ ਆ ਇਹਦੇ ਖਿਲਾਫ ਜੋ ਵੀ ਅਫਸਰਾਂ ਦੇ ਹੁਕਮਾਂ ਨਾਲ ਬਣਦੀ ਕਾਰਵਾਈ ਜਿਹੜੀ ਇਹਦੇ ਖਿਲਾਫ ਇਹਨੂੰ ਟੇਸ ਕਰਕੇ ਇਹਦੇ ਖਿਲਾਫ ਜਿਹੜੀ ਕੀਤੀ ਜਾਏਗੀ ਇਹ ਹੋਈ ਗੁਰਦੁਆਰੇ ਦੀ ਕੰਨ ਕੰਨ ਤੇ ਲਿਖਿਆ ਹੋਇਆ ਹੈ ਇੱਥੇ ਬੜੀ ਇਹ ਤਾਂ ਹੁਣ ਮੈਨੂੰ ਫੋਨ ਆਇਆ ਸੀਗਾ ਵੀ ਇੱਦਾਂ ਦਾ ਕਰਕੇ ਇੱਥੇ ਜਿਹੜਾ ਇੱਕ ਮੈਸੇਜ ਲਿਖਿਆ ਆ ਵੀ ਇੰਨੀ ਤਰੀਕ ਨੂੰ ਵੋਟ ਹੋ ਰਹੀ ਆ ਉਹਦੇ ਸੰਬੰਧੀ ਤੇ ਇਹਦੇ ਲਈ ਜਿਹੜਾ ਹੁਣ ਸੀਸੀਟੀਵੀ ਕੈਮਰੇ ਚੈੱਕ ਕਰਕੇ ਜਿਹੜਾ ਵੀ ਇਹ ਸ਼ਰਾਰਤੀ ਅਨਸਰ ਹੋਊਗਾ ਉਹਦੇ ਖਿਲਾਫ ਜਿਹੜੀ ਆ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ